ਆਪ ਸਭ ਨੂੰ ਪਤਾ ਹੈ ਕਿ ਹਰਿਆਣਾ ਰੋਡ ਤੇ ਭਗਵਾਨ ਵਾਲਮੀਕੀ ਆਸ਼ਰਮ, ਜੋ ਕਿ ਸਾਡੇ ਜਿਹੜੇ ਸਮਾਜ ਦਾ ਉੱਤੇ 100 ਸਾਲ ਤੋਂ ਅਸੀਂ ਉੱਥੇ ਕਾਬਜ਼ ਆ ਔਰ ਉੱਥੇ ਇੱਕ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਭਵਿਆ ਮੂਰਤੀ ਵੀ ਬਣੀ ਹੋਈ ਆ। ਸਾਰੇ ਸ਼ਹਿਰ ਵਾਸੀਆਂ ਨੂੰ ਪਤਾ, ਉੱਥੇ ਲੋਕ ਨਤਮਸਤਕ ਹੋਣ ਵੀ ਜਾਂਦੇ ਆ। ਜਿੱਥੇ ਸਾਡਾ ਸਮਾਜ ਜਾਂਦਾ, ਉੱਥੇ ਬਾਕੀ ਲੋਕ ਵੀ ਭਵਿਆ ਮੂਰਤੀ ਦੇ ਦਰਸ਼ਨ ਵੀ ਕਰਦੇ ਆ। ਉੱਥੇ ਸਾਡੇ ਜਿਹੜੇ ਸਮਾਜ ਦੀਆਂ ਵੀਡੀਓਜ਼ ਵੀ ਬਣੀਆਂ ਆ, ਉੱਥੇ ਜੇ ਭਜਨਾਂ ਦੇ ਉੱਤੇ ਉੱਥੇ ਸ਼ੂਟਿੰਗ ਵੀ ਚੱਲਦੀ ਆ। ਔਰ ਕੁਝ ਸ਼ਰਾਰਤੀ ਤੱਤਵਾਂ ਨੇ 2 ਕੁ ਮਹੀਨੇ ਪਹਿਲਾਂ ਉਹਦੇ ਤੇ ਕਬਜ਼ਾ ਕੀਤਾ ਔਰ ਜਿਨ੍ਹਾਂ ਨੂੰ ਕਿ ਗੈਂਗਸਟਰ ਦੱਸਿਆ ਗਿਆ, ਔਰ ਉਸ ਕਰਕੇ ਅਸੀਂ ਉੱਥੇ ਡੇਢ ਮਹੀਨਾ ਬਿਲਕੁਲ ਅਸੀਂ ਉੱਥੇ ਨਹੀਂ ਗਏ। ਅਸੀਂ ਚਾਹੁੰਦੇ ਸੀ ਕਿ ਸਾਡੇ ਬੱਚੇ ਦਾ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਅਸੀਂ ਡੇਢ ਮਹੀਨਾ ਉੱਥੇ ਨਾ ਜਾਣ ਕਰਕੇ ਸਾਡੀ ਜਿਹੜੀ ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ ਆ, ਉਹਦੇ ਨਾਲ ਬੇਅਦਬੀ ਵੀ ਹੋਈ ਆ। ਔਰ ਸਾਡੀ ਮੰਗ ਆ ਕਿ ਬੇਅਦਬੀ ਦਾ ਇੱਕ ਪਰਚਾ ਕੱਟਿਆ ਜਾਵੇ ਉਹਨਾਂ ਤੇ, ਔਰ ਪ੍ਰਸ਼ਾਸਨ ਨੂੰ ਇਹ ਮੰਗ ਆ ਕਿ ਸਾਡੀ ਜਿਹੜੀ ਜਗ੍ਹਾ ਆ ਉਹ ਸਾਡੀ ਕਲੀਅਰ ਕਰਾ ਕੇ ਦਿੱਤੀ ਜਾਵੇ। ਔਰ ਇਸ ਸੰਬੰਧ ਦੇ ਵਿੱਚ ਸਾਨੂੰ ਪ੍ਰਸ਼ਾਸਨ ਨੇ 4 ਤਰੀਕ ਤੱਕ ਲਾਰਾ ਲਾ ਕੇ ਰੱਖਿਆ, ਕਿਉਂਕਿ ਆਪ ਸਭ ਨੂੰ ਪਤਾ ਇਲੈਕਸ਼ਨ ਦੌਰ ਸੀਗਾ। ਔਰ ਸਾਡੀ ਮੰਗ ਆ ਕਿ ਜੇ ਇਹ ਸਾਡਾ ਸੌਰਟ ਆਊਟ 2-3 ਦਿਨਾਂ 'ਚ ਨਹੀਂ ਕਰਾਉਂਦੇ ਤਾਂ ਅਸੀਂ 6 ਤਰੀਕ ਨੂੰ ਸ਼ਹਿਰ ਬੰਦ ਦੀ ਕਾਲ ਦਿੱਤੀ ਆ। ਔਰ ਮੈਂ ਵਪਾਰ ਮੰਡਲ ਔਰ ਦੁਕਾਨਦਾਰਾਂ ਨੂੰ ਇਹ ਅਪੀਲ ਕਰਦਾ ਕਿ ਅਸੀਂ ਸ਼ਾਂਤੀਪੂਰਵਕ ਬੰਦ ਕਰਾਉਣਾ, ਸਾਡਾ ਸਹਿਯੋਗ ਦੇਣ। ਧੰਨਵਾਦ।
ਜੀ, ਇਹ ਜਿਨ੍ਹਾਂ ਦੀ ਗੱਲ ਕਰ ਰਹੇ ਹੋ, ਕੌਣ ਗੈਂਗਸਟਰ ਨੇ, ਕਿਹਨਾਂ ਦੀ ਪਰਮਿਸ਼ਨ ਨਾਲ ਹੋ ਰਿਹਾ?
ਇੱਕ ਮਿੰਟ ਯਾਰ, ਇੱਕ ਮਿੰਟ, ਇੱਥੇ ਰਹਿਣ ਦਿਓ।
ਦੇਖੋ ਜੀ, ਇਹਦੇ ਵਿੱਚ ਬਿੰਨੀ ਗੁੱਜਰ ਆ ਇੱਕ ਗੈਂਗਸਟਰ ਔਰ ਉਹਦੇ ਇੱਕ ਸਾਥੀ ਆ ਮਿੰਟਾ ਗੁੱਜਰ ਆ। ਬਾਕੀ ਮੈਨੂੰ ਇੰਨੇ ਨਾਮ ਨਹੀਂ ਪਤਾ, ਜੋ ਇਹ ਚਰਚਾ ਦੇ ਵਿੱਚ ਇਹ ਦੋ ਨਾਮ ਹੈ।
ਨਹੀਂ, ਉਹ ਕਬਜ਼ ਕਿਉਂ ਕਰ ਰਹੇ ਨੇ ਇਹ ਜ਼ਮੀਨ ਤੇ? ਕਿਉਂ ਉਹਨਾਂ ਦੇ ਆਪਣੇ ਕੋਈ ਮਲਕੀਅਤ ਕਿੰਨਾ?
ਨਹੀਂ, ਉੱਥੇ ਇੱਕ 14.5 ਮਰਲੇ ਜਗ੍ਹਾ ਸੀਗੀ, ਜੋ ਕਿ ਪੁਰਾਣਾ ਅਸੀਂ ਉਹਦਾ ਥੋੜਾ ਕੇਸ ਅਸੀਂ ਹਾਰ ਗਏ ਸੀ, ਕਿਉਂਕਿ ਸਾਨੂੰ ਪਤਾ ਉੱਥੇ ਕਾਬਜ਼ ਕਿਸੇ ਨੇ ਹੋਣਾ ਨਹੀਂ। ਉਹ ਬਹੁਤ ਪਹਿਲਾਂ 20 ਸਾਲ ਪਹਿਲਾਂ ਘੁੰਮਦਾ ਰਿਹਾ ਆਲੇ ਦੁਆਲੇ ਔਰ ਕਿਸੇ ਕਾਰਨਵਸ਼ ਉਹ ਇਹਨਾਂ ਕੋਲ ਚਲੇ ਗਿਆ, ਜਿਹੜੇ ਆ ਗੈਂਗਸਟਰ ਦਾ ਮੈਂ ਨਾਮ ਲਿਆ। ਇਹਨਾਂ ਨੇ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਔਰ ਸਾਡੇ ਮਹਾਰਾਜ ਦੀ ਬੇਅਦਬੀ ਕੀਤੀ।
ਅਨਿਲ ਜੀ, ਤੁਸੀਂ ਇਹੋ ਹੀ ਗੱਲ ਬਿਲਕੁਲ ਸਹੀ ਕਹੀ ਆ ਵੀ ਉਹ ਬਹੁਤ ਸਾਲ ਤੋਂ ਮਤਲਬ ਕਿਸੇ ਦੀ ਜਗ੍ਹਾ, ਉਹਦੀ ਤਾਂ ਰਜਿਸਟਰੀ ਆ।
ਹਾਂਜੀ, 100 ਸਾਲ ਤੋਂ। ਹਾਂਜੀ।
ਉਹ ਜਗ੍ਹਾ ਦੀ ਤਾਂ ਰਜਿਸਟਰੀ ਆ।
ਕਿਹਦੀ ਜੀ?
ਜਿਹੜੀ ਉਹ ਜਗ੍ਹਾ ਤੁਸੀਂ 14 ਮਰਲੇ ਗੱਲ ਕਰਦੇ ਹੋ, ਉਹਦੀ ਤਾਂ ਰਜਿਸਟਰੀ ਆ।
ਹਾਂਜੀ। ਹੈਗੀ ਹੈ ਜੀ, ਸਾਨੂੰ ਪਤਾ।
ਹਾਂਜੀ।
ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਉਹ ਸਾਨੂੰ ਕਲੀਅਰ ਕਰਕੇ ਦਿੱਤਾ ਜਾਵੇ, ਕਿਉਂਕਿ 100 ਸਾਡੀ ਉੱਥੇ ਆਸਥਾ ਜੁੜੀ ਹੈ। ਉਹਨਾਂ ਨੇ ਬਿਲਕੁਲ ਜਿਹੜੀ ਮੂਰਤੀ ਦੇ ਅੱਗੇ ਪੂਰਾ ਕਬਜ਼ਾ ਕਰ ਲਿਆ, ਉਹ ਮੂਰਤੀ ਨਜ਼ਰ ਨਹੀਂ ਆਣੀ।
ਪਰ ਵਾਲਮੀਕ ਸਮਾਜ ਦੀ ਉਹਨਾਂ ਨਾਲ ਗੱਲ ਵੀ ਹੋਈ ਸੀ, ਤੁਸੀਂ ਕਿਹਾ ਸੀ ਵੀ ਖਸਰਾ ਨੰਬਰ 1 ਹੀ ਆ, 14 ਮਰਲੇ ਦੂਜੇ ਪਾਸੇ ਲੈ ਲਓ।
ਹਾਂਜੀ।
ਇਦਾਂ ਦੀ ਕੋਈ ਗੱਲ ਹੋਈ ਸੀ?
ਦੇਖੋ ਜੀ, ਸਾਡੇ ਉੱਥੇ ਇੱਕ 48 ਮਰਲੇ ਵੀ ਸੀਗੇ, ਜੋ ਕਿ ਅਸੀਂ ਲਾਸਟ ਮੀਟਿੰਗ ਕੀਤੀ, ਉਹਦੇ ਵਿੱਚ ਜੈਨ ਸਮਾਜ ਸੀਗਾ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਨੂੰ 48 ਮਰਲੇ ਉਹ ਡੋਨੇਟ ਕਰ ਦੇ ਦਿੱਤੇ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਜਾਂ ਸਾਨੂੰ ਉਹ ਡੋਨੇਟ ਕਰਾ ਦੇਣ, ਅਸੀਂ ਉਹ ਜਗ੍ਹਾ ਕਿਸੇ ਕੀਮਤ ਦੇ ਵਿੱਚ ਅਸੀਂ ਛੱਡਣੀ ਨਹੀਂ ਹੈਗੀ।
ਜਿਹੜੀ 14 ਮਰਲੇ ਦੀ ਆ।
ਹਾਂਜੀ।
ਪਰ ਉਹ ਜਿਹੜੀ ਲੇਡੀ ਆ, ਜਿਹਦੀ ਉਹ ਜਗ੍ਹਾ ਆ, ਉਹ ਤਾਂ ਉਹ ਤੁਸੀਂ ਕਹਿ ਰਹੇ ਹੋ ਵੀ ਵਾਲਮੀਕ ਸਮਾਜ ਬਿਲਕੁਲ ਠੀਕ ਆ, ਪਰ ਤੁਸੀਂ ਉਹ ਲੇਡੀ ਨਾਲ ਵੀ ਕੰਸਰਨ ਕਰ ਸਕਦੇ ਹੋ, ਕਿਉਂਕਿ ਲੇਡੀ ਤਾਂ ਅੱਜ ਤੱਕ ਆਪਣਾ ਉੱਥੇ ਹੱਕ ਜਤਾਉਂਦੀ, ਕਹਿੰਦੀ ਮੇਰੀ ਰਜਿਸਟਰੀ ਆ, ਔਰ ਉਹਨੇ ਹੀ ਰਜਿਸਟਰੀ ਕੀਤੀ ਅੱਗੇ।
ਹਾਂਜੀ, ਉਹਨੇ ਰਜਿਸਟਰੀ ਕੀਤੀ ਹੈ, ਸਾਨੂੰ ਪਤਾ ਹੈ। ਪਹਿਲਾਂ ਘੁੰਮਦੀ ਰਹੀ ਆ, ਕਈ ਪਹਿਲਾਂ ਵੀ ਕਿਸੇ ਏਦਾਂ ਬਾਹੂਬਲੀ ਜਿਹੜੇ ਲੋਕ ਉੱਠਦੇ ਰਹੇ ਆ, ਕਈਆਂ ਕੋ ਗਈ, ਕਿਸੇ ਨੇ ਉੱਥੇ ਕਬਜ਼ਾ ਕਰਨ ਦੀ।
ਤੇ ਵਾਲਮੀਕ ਸਮਾਜ ਨੇ ਉਹ ਤੱਕ ਕਿਉਂ ਨਹੀਂ ਪਹੁੰਚ ਕੀਤੀ?
ਐਕਚੁਅਲੀ ਦੇਖੋ ਜੀ, ਜਿਹੜਾ ਸਾਡਾ ਉੱਥੇ ਵਾਲਮੀਕੀ ਆਸ਼ਰਮ ਦੀ ਸੰਸਥਾ ਚੱਲਦੀ ਹੈ, ਉਹ ਥੋੜੀ ਕਹਿ ਲਓ ਲੂਜ਼ ਆ, ਠੀਕ ਹੈ ਨਾ? ਇਹ ਉਹਨਾਂ ਦੀ ਥੋੜੀ ਨਲਾਇਕੀ ਆ।
ਫਿਰ ਅੱਜ ਕਿਉਂ ਸਟਰੋਂਗ ਆ? ਅੱਜ ਵੀ ਤੁਸੀਂ ਉਸ ਲੇਡੀ, ਅੱਜ ਵੀ ਤੁਸੀਂ ਉਸ ਲੇਡੀ ਨੂੰ ਅਪਰੋਚ ਕਰ ਹੀ ਸਕਦੇ ਹੋ।
ਅੱਜ ਸਟਰੋਂਗ, ਹਾਂਜੀ, ਦੇਖੋ ਅੱਜ ਸਟਰੋਂਗ ਇਦਾਂ ਆ ਕਿਉਂਕਿ ਵਾਲਮੀਕੀ ਸਮਾਜ 'ਚ ਜਜ਼ਬਾ, ਇਹ ਤੁਹਾਨੂੰ ਪਤਾ ਜੁਝਾਰੂ ਕੌਮ ਹੈ। ਲੇਕਿਨ ਕੁਝ ਕਾਰਨਵਸ਼ ਸਾਡੇ ਜਿਹੜੇ ਆਗੂ ਸੀ, ਜਿਹਦੇ ਵਿੱਚ ਮੈਂ ਵੀ ਸੀਗਾ, ਅਸੀਂ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਲੇਕਿਨ ਅਸੀਂ ਕੋਈ ਇੱਦਾਂ ਦਾ ਫੈਸਲਾ ਨਹੀਂ ਲਿਆ ਜਿਹਦੇ ਵਿੱਚ ਕਿ ਸਾਡੇ ਕਿਸੇ ਬੱਚੇ ਨੂੰ ਜਾਨੀ ਨੁਕਸਾਨ ਹੋਵੇ। ਲੇਕਿਨ ਫਿਰ ਸਾਡੀ ਜਿਹੜੀ ਯੂਥ ਆ ਪਿੰਡਾਂ ਪਿੰਡਾਂ ਤੋਂ, ਉਹਨਾਂ ਨੇ ਸਾਨੂੰ ਆ ਕੇ ਮੋਟੀਵੇਟ ਕੀਤਾ ਕਿ ਅਸੀਂ ਉੱਥੋਂ 1 ਇੰਚ ਵੀ ਜਗ੍ਹਾ ਅਸੀਂ ਨਹੀਂ ਦੇਣੀ ਉਹਨਾਂ ਨੂੰ।
ਹੁਣੇ ਤੁਸੀਂ ਇੱਕ ਗੱਲ ਕਹੀ ਵੀ ਆਪਾਂ ਪ੍ਰਸ਼ਾਸਨ ਨੂੰ ਕਵਾਂਗੇ ਜਾਂ ਆਪਾਂ ਉਹ ਜਗ੍ਹਾ ਨਹੀਂ ਛੱਡਣੀ ਜਾਂ ਤਾਂ ਉਹ ਡੋਨੇਟ ਕਰਾਵੇ, ਹਨਾ?
ਹਾਂਜੀ,
ਇਹੀ ਗੱਲ ਕਹੀ ਨਾ। ਪ੍ਰਸ਼ਾਸਨ ਤਾਂ ਇਹਨੂੰ ਡੋਨੇਟ ਕਰਾ ਨਹੀਂ ਸਕਦਾ, ਤੁਸੀਂ ਕਿਉਂ ਨਹੀਂ ਉਹ ਲੇਡੀ ਤੱਕ ਪਹੁੰਚ ਕਰਦੇ?
ਅਸੀਂ ਪਹਿਲਾਂ ਨਹੀਂ ਕੀਤੀ, ਸਾਡੀ ਗਲਤੀ ਹੈ, ਮੈਂ ਮੰਨ ਰਿਹਾ ਇਹ ਗੱਲ ਨੂੰ।
ਹੁਣ ਕਿਉਂ ਨਹੀਂ ਕਰ ਰਹੇ?
ਹਾਂਜੀ, ਉਹਨੇ ਰਜਿਸਟਰੀ ਐਕਚੁਅਲੀ ਕਰਾਤੀ ਹੈ, ਤਿੰਨ ਬੰਦੇ ਦੇ ਨਾਮ ਰਜਿਸਟਰੀ ਆ, ਦੋ ਪੰਜ ਪੰਜ ਮਰਲੇ ਔਰ I think
ਹੁਣ ਵੀ ਕਿਉਂ ਨਹੀਂ ਕਰ ਰਹੇ?
ਇੱਕ 7 ਮਰਲੇ, ਇੱਕ 2 ਮਰਲੇ, ਇੱਕ 5 ਮਰਲੇ।
ਇੱਕ 7 ਮਰਲੇ, ਇੱਕ 5 ਤੇ ਇੱਕ 2 ਮਰਲੇ। ਹਾਂਜੀ
ਫਿਰ ਹੁਣ ਉਹੀ ਕੁਐਸਚਨ, ਤੁਸੀਂ ਆਪ ਐਗਰੀ ਕਰਦੇ ਹੋ ਵੀ ਰਜਿਸਟਰੀ ਹੋ ਗਈ ਹੈ, ਜਗ੍ਹਾ ਦੀ ਰਜਿਸਟਰੀ, ਫਿਰ ਕਿਸੇ ਦੀ ਮਾਲਕੀ ਨੂੰ ਕਿੱਦਾਂ ਰੋਕਿਆ ਜਾ ਸਕਦਾ?
ਹਾਂਜੀ, ਦੇਖੋ ਸਾਡੇ ਜਿਹੜੀ ਭਗਵਾਨ ਵਾਲਮੀਕੀ ਆਸ਼ਰਮ ਆਪਣੇ ਅੰਮ੍ਰਿਤਸਰ ਹੈ ਨਾ, ਸੇਮ ਉੱਥੇ ਇੱਦਾਂ ਹੀ ਮੈਟਰ ਸੀਗਾ, ਲੇਕਿਨ ਉੱਥੇ ਧਾਰਮਿਕ ਆਸਥਾ ਸੀਗੀ, ਤੁਹਾਨੂੰ ਪਤਾ ਲਵ ਕੁਸ਼ ਦਾ ਉੱਥੇ ਜਨਮ ਹੋਇਆ ਤੇ ਅਸੀਂ ਉਹ ਉੱਥੇ ਵੀ ਆਪਣਾ ਭਵਿਆ ਮੰਦਿਰ ਬਣਾਇਆ, ਜਿਹਦੇ ਵਿੱਚ ਸਾਨੂੰ ਸੀਐਮ ਸਾਹਿਬ ਨੇ ਵੀ ਸਹਿਯੋਗ ਕੀਤਾ, ਸਭ ਨੂੰ ਪਤਾ।
ਫਿਰ ਕਿਸੇ ਦੀ ਮਾਲਕੀ ਨੂੰ ਕਿੱਦਾਂ? ਅੱਛਾ ਜੀ,
ਅਸੀਂ ਇਹੀ ਮੰਗ ਕਰਦੇ ਹਾਂ ਜਾਂ ਸੀਐਮ ਸਾਹਿਬ ਸਾਡਾ ਸਹਿਯੋਗ ਕਰਨ, ਆਹ ਜਿਹੜੀ ਮੌਜੂਦਾ ਸਰਕਾਰ ਆ ਇਹ ਸਾਡਾ ਸਹਿਯੋਗ ਕਰੇ, ਕਿਉਂਕਿ ਜਦੋਂ ਮੌਜੂਦਾ ਸਰਕਾਰਾਂ ਪਹਿਲਾਂ ਰਹੀਆਂ ਉਹਨਾਂ ਨੇ ਹਮੇਸ਼ਾ ਵਾਲਮੀਕੀ ਸਮਾਜ ਦਾ ਵੱਧ ਚੜ੍ਹ ਕੇ ਮਤਲਬ ਸਾਥ ਦਿੱਤਾ, ਲੇਕਿਨ ਆਹ ਜਿਹੜੇ ਝਾੜੂ ਪਾਰਟੀ ਆ, ਨਿਸ਼ਾਨ ਇਹਨਾਂ ਨੇ ਸਾਡਾ ਰੱਖਿਆ, ਇਹਨੇ ਬਿਲਕੁਲ ਸਾਡਾ ਸਾਥ ਨਹੀਂ ਦੇ ਰਹੀਆਂ
ਵਾਲਮੀਕ ਸਮਾਜ ਦਾ ਸਨਮਾਨ ਆਪਾਂ ਵੀ ਕਰਦੇ ਹਾਂ, ਪਰ ਜੀ ਬੰਦ ਦੀ ਕਾਲ ਇਹ ਸਹੀ ਸੋਲੂਸ਼ਨ
ਜੀ। ਅਸੀਂ ਬਿਲਕੁਲ ਸਹੀ ਸੋਲੂਸ਼ਨ ਹੈ ਜੀ, ਸਾਡੀ ਪ੍ਰਸ਼ਾਸਨ ਸੁਣ ਹੀ ਨਹੀਂ ਰਿਹਾ।
ਕਿਉਂ ਕਿਉਂ ਨਹੀਂ ਸੁਣ ਰਹੇ?
ਹਾਂਜੀ, ਉਹ ਕਹਿੰਦੇ ਜੀ ਇਲੈਕਸ਼ਨ ਹੈ ਜੀ, ਉਸ ਤੋਂ ਬਾਅਦ ਗੱਲ ਕਰਦੇ ਹਾਂ, ਔਰ ਉਹ ਉਹਨਾਂ ਨੇ ਬੜੀ ਤੇਜ਼ੀ ਨਾਲ ਉੱਥੇ ਕਬਜ਼ਾ ਕਰਨਾ ਸ਼ੁਰੂ ਕਰਤਾ ਸੀ।
ਨਹੀਂ, ਕਬਜ਼ਾ ਤਾਂ ਤੁਸੀਂ ਰਖਵਾਤਾ, ਹੁਣ ਇਲੈਕਸ਼ਨ ਤੋਂ ਬਾਅਦ ਤਾਂ ਇੱਕ ਵਾਰੀ ਪ੍ਰਸ਼ਾਸਨ ਨੂੰ ਮਿਲ ਸਕਦੇ ਹੋ।
ਹਾਂਜੀ, ਰੁਕਵਾਤਾ ਜੀ। ਹਾਂਜੀ, ਅਸੀਂ ਬੰਦ ਦੀ ਕਾਲ ਇਸ ਕਰਕੇ ਦਿੱਤੀ ਕਿ ਪ੍ਰਸ਼ਾਸਨ ਸਾਡੇ ਨਾਲ ਸੰਪਰਕ ਕਰੇ, ਨਹੀਂ ਕਰੂਗਾ ਤਾਂ ਅਸੀਂ ਬੰਦ ਕਰਾਵਾਂਗੇ।
ਸਰ, ਅਸੀਂ ਪ੍ਰਸ਼ਾਸਨ ਨਾਲ ਗੱਲ
ਓਕੇ।